ਗੁਰਜੰਟ ਸਿੰਘ ਨਾਮ ਦਾ ਇੱਕ ਬਜ਼ੁਰਗ ਆਦਮੀ ਇੱਕ ਢਾਬਾ ਚਲਾਉਂਦਾ ਹੈ। ਅੱਜ ਦੀ ਕਹਾਣੀ ਉਸੇ ਦੀ ਹੈ, ਜਿਸ ਲਈ ਫੌਜ ਦੀ ਵਰਦੀ ਰੱਬ ਦਾ ਰੂਪ ਸੀ। ਉਹਨੇ ਆਪਣੀ ਸਾਰੀ ਬੱਚਤ ਅਤੇ ਧੀ ਦੇ ਭਵਿੱਖ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਆਪਣੇ ਹੱਥਾਂ ਨਾਲ ਸਰਹੱਦ 'ਤੇ ਜਾਣ ਵਾਲੇ ਭੁੱਖੇ ਤੇ ਪਿਆਸੇ ਸੈਨਿਕਾਂ ਨੂੰ ਭੋਜਨ ਦਿੱਤਾ ਸੀ ਤੇ ਬਦਲੇ ਵਿੱਚ ਉਹਨਾਂ ਤੋਂ ਇੱਕ ਪੈਸਾ ਵੀ ਨਹੀਂ ਸੀ ਲਿਆ। ਉਸਨੇ ਸਿਰਫ਼ ਆਪਣਾ ਫਰਜ਼ ਨਿਭਾਇਆ ਸੀ। ਪਰ ਕੁਝ ਮਹੀਨਿਆਂ ਬਾਅਦ ਜਦੋਂ ਉਸੇ ਫੌਜ ਦਾ ਇੱਕ ਕਾਫ਼ਲਾ ਉਸ ਖੰਡਰ ਪਏ ਹੋਏ ਢਾਬੇ 'ਤੇ ਰੁਕਦਾ ਹੈ, ਤਾਂ ਉਹ ਆਪਣੇ ਨਾਲ ਨਾ ਸਿਰਫ਼ ਯਾਦਾਂ, ਸਗੋਂ ਇੱਕ ਤੋਹਫ਼ਾ ਵੀ ਲੈ ਕੇ ਆਉਂਦੇ ਆ, ਜਿਹਨੇ ਗੁਰਜੰਟ ਸਿੰਘ ਦੀ ਨਹੀਂ, ਸਗੋਂ ਉਹਦੀਆਂ ਅਗਲੀਆਂ ਸੱਤ ਪੀੜ੍ਹੀਆਂ ਦੀ ਕਿਸਮਤ ਨੂੰ ਹਮੇਸ਼ਾ ਲਈ ਬਦਲ ਦਿੱਤਾ ਸੀ। ਇਹ ਇੱਕ ਛੋਟੀ ਜਿਹੀ ਕੁਰਬਾਨੀ ਦੀ ਕਹਾਣੀ ਹੈ, ਜੋ ਤੁਹਾਡੀਆਂ ਅੱਖਾਂ ਵਿੱਚ ਹੰਝੂ ਲਿਆ ਦੇਵੇਗੀ ਤੇ ਤੁਹਾਡੇ ਦਿਲ ਵਿੱਚ ਭਾਰਤੀ ਫੌਜ ਲਈ ਸਤਿਕਾਰ ਨੂੰ ਹਜ਼ਾਰ ਗੁਣਾ ਵਧਾ ਦੇਵੇਗੀ। ਪਠਾਨਕੋਟ ਤੋਂ ਜੰਮੂ ਤੱਕ ਰਾਸ਼ਟਰੀ ਰਾਜਮਾਰਗ ਦੇ ਪਹਾੜਾਂ ਦੇ ਪੈਰ ਵਿੱਚ ਇੱਕ ਛੋਟਾ ਜਿਹਾ ਅਣਜਾਣ ਢਾਬਾ ਹੈ, ਜਿਸ ਦਾ ਨਾਮ ਮੈਂ ਸ਼ੇਰੇ ਪੰਜਾਬ। ਇਹ ਕੋਈ ਆਲੀਸ਼ਾਨ ਹੋਟਲ ਨਹੀਂ ਸੀ। ਸਿਰਫ਼ ਬਾਂਸ ਦੇ ਥੰਮ੍ਹਾਂ ਦੁਆਰਾ ਸਹਾਰਾ ਦਿੱਤੀ ਗਈ ਇੱਕ ਛੱਤ, ਕੁਝ ਪੁਰਾਣੇ ਲੱਕੜ ਦੇ ਬੈਂਚ ਤੇ ਮੇਜ਼ ਤੇ ਇੱਕ ਕੋਨੇ ਵਿੱਚ ਧੂੰਏਂ ਨਾਲ ਕਾਲੀ ਹੋਈ ਰਸੋਈ। ਇਹ ਸੀ ਢਾਬਾ। ਪਰ ਇਸ ਢਾਬੇ ਦੀ ਹਵਾ ਵਿੱਚ ਆਪਣਾਪਨ ਤੇ ਇੱਕ ਅਜੀਬ ਜਿਹਾ ਅਹਿਸਾਸ ਸੀ। ਖਾਣੇ ਵਿੱਚ ਘਰ ਦਾ ਪਿਆਰ ਸੀ ਤੇ ਇਸੇ ਖਾਣੇ ਦੀ ਖੁਸ਼ਬੂ ਦੂਰ-ਦੂਰ ਤੋਂ ਆਉਣ ਵਾਲੇ ਯਾਤਰੀਆਂ ਨੂੰ ਆਪਣੇ ਵੱਲ ਖਿੱਚਦੀ ਸੀ। ਢਾਬੇ ਦਾ ਮਾਲਕ ਸੱਤਰ ਸਾਲਾਂ ਦਾ ਬਜ਼ੁਰਗ ਗੁਰਜੰਟ ਸਿੰਘ ਸੀ। ਉਸ ਦੀ ਲੰਬੀ ਚਿੱਟੀ ਦਾੜ੍ਹੀ, ਸਿਰ 'ਤੇ ਨੀਲੀ ਪੱਗ ਤੇ ਚਿਹਰੇ 'ਤੇ ਜ਼ਿੰਦਗੀ ਦੀਆਂ ਤਜਰਬੇ ਦੀਆਂ ਡੂੰਘੀਆਂ ਰੇਖਾਵਾਂ ਸਨ। ਇਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਗੁਰਜੰਟ ਸਿੰਘ ਦਾ ਜੀਵਨ ਸੰਘਰਸ਼ ਅਤੇ ਸਵੈਮਾਨ ਦੀ ਇੱਕ ਲੰਬੀ ਕਹਾਣੀ ਸੀ। ਆਪਣੀ ਜਵਾਨੀ ਵਿੱਚ ਉਹ ਖੁਦ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਪਰਿਵਾਰਕ ਜ਼ਿੰਮੇਵਾਰੀਆਂ ਨੇ ਉਸ ਨੂੰ ਰੋਕ ਦਿੱਤਾ। ਪਰ ਉਹਦੇ ਇਕਲੌਤੇ ਪੁੱਤ ਵਿਕਰਮ ਨੇ ਉਹਦਾ ਇਹ ਸੁਪਨਾ ਪੂਰਾ ਕੀਤਾ ਸੀ। ਵਿਕਰਮ ਭਾਰਤੀ ਫੌਜ ਵਿੱਚ ਕੈਪਟਨ ਸੀ, ਪਰ ਚਾਰ ਸਾਲ ਪਹਿਲਾਂ ਕਸ਼ਮੀਰ ਵਿੱਚ ਅੱਤਵਾਦੀਆਂ ਨਾਲ ਇੱਕ ਮੁੱਠਭੇੜ ਵਿੱਚ ਵਿਕਰਮ ਸ਼ਹੀਦ ਹੋ ਗਏ। ਉਸ ਹਾਦਸੇ ਵਿੱਚ ਵਿਕਰਮ ਦੀ ਪਤਨੀ ਦੀ ਵੀ ਮੌਤ ਹੋ ਗਈ ਸੀ। ਉਹ ਆਪਣੇ ਪਿੱਛੇ ਆਪਣੀ ਪੰਜ ਸਾਲਾਂ ਦੀ ਧੀ ਨਿਮਰਤ ਨੂੰ ਛੱਡ ਗਏ ਸਨ। ਗੁਰਜੰਟ ਸਿੰਘ ਕੋਲ ਨਿਮਰਤ ਤੋਂ ਇਲਾਵਾ ਹੁਣ ਇਸ ਦੁਨੀਆ ਵਿੱਚ ਹੋਰ ਕੋਈ ਵੀ ਨਹੀਂ ਸੀ। ਨਿਮਰਤ ਉਸ ਦੀ ਜ਼ਿੰਦਗੀ ਦੀ ਹਿੰਮਤ, ਉਸ ਦੀ ਜ਼ਿੰਦਗੀ ਨੂੰ ਜਿਉਣ ਦਾ ਇੱਕੋ ਇੱਕ ਸਹਾਰਾ ਸੀ। ਨਿਮਰਤ ਨੂੰ ਪੜ੍ਹਨ ਲਈ ਇੱਕ ਸਰਕਾਰੀ ਸਕੂਲ ਵਿੱਚ ਲਾ ਦਿੱਤਾ। ਹੌਲੀ-ਹੌਲੀ ਸਮਾਂ ਬੀਤਦਾ, ਹੁਣ ਉਹ ਸੱਤਵੀਂ ਕਲਾਸ ਵਿੱਚ ਹੋ ਗਈ ਸੀ। ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਹ ਡਾਕਟਰ ਬਣਨਾ ਚਾਹੁੰਦੀ ਸੀ। ਗੁਰਜੰਟ ਸਿੰਘ ਆਪਣੀ ਪੋਤੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਦਿਨ-ਰਾਤ ਸਖ਼ਤ ਮਿਹਨਤ ਕਰਦਾ। ਢਾਬੇ ਤੋਂ ਜੋ ਵੀ ਕਮਾਉਂਦਾ, ਉਹਦੇ ਨਾਲ ਉਹਦੇ ਘਰ ਦਾ ਖਰਚਾ ਤਾਂ ਚੱਲ ਰਿਹਾ ਸੀ, ਪਰ ਨਿਮਰਤ ਦੀ ਅੱਗੇ ਪੜ੍ਹਾਈ ਤੇ ਡਾਕਟਰ ਬਣਨ ਦਾ ਖਰਚਾ ਪਹਾੜ ਵਰਗਾ ਸੀ।
ਜਿਹਨੂੰ ਦੇਖ ਕੇ ਗੁਰਜੰਟ ਸਿੰਘ ਦੀ ਹਿੰਮਤ ਅਕਸਰ ਅਸਫਲ ਹੋ ਜਾਂਦੀ। ਪਰ ਉਹਨੇ ਕਦੇ ਵੀ ਆਪਣੀ ਪੋਤੀ ਦੇ ਸਾਹਮਣੇ ਆਪਣੀ ਚਿੰਤਾ ਨੂੰ ਪ੍ਰਗਟ ਨਹੀਂ ਕੀਤਾ ਸੀ। ਅਗਸਤ ਦਾ ਮਹੀਨਾ ਸੀ, ਨਮੀ ਵਾਲਾ, ਪਸੀਨੇ ਵਾਲਾ। ਦੁਪਹਿਰ ਦਾ ਸਮਾਂ ਹੈ, ਢਾਬੇ 'ਤੇ ਬਹੁਤੀ ਭੀੜ ਨਹੀਂ ਸੀ। ਗੁਰਜੰਟ ਸਿੰਘ ਆਪਣੀ ਰਸੋਈ ਵਿੱਚ ਰੋਟੀਆਂ ਬਣਾ ਰਿਹਾ ਸੀ ਤੇ ਨਿਮਰਤ ਬਾਹਰ ਬੈਠੀ ਆਪਣੇ ਸਕੂਲ ਦਾ ਹੋਮਵਰਕ ਕਰ ਰਹੀ ਸੀ। ਅਚਾਨਕ ਹੀ ਤਿੰਨ ਵੱਡੇ ਫੌਜੀ ਟਰੱਕ ਧੂੜਾਂ ਉਡਾਉਂਦੇ ਹੋਏ ਢਾਬੇ ਦੇ ਸਾਹਮਣੇ ਆ ਕੇ ਰੁਕਦੇ ਆ। ਉਸ ਵਿੱਚੋਂ ਲਗਭਗ ਵੀਹ-ਪੱਚੀ ਫੌਜੀ ਹੇਠਾਂ ਉਤਰਦੇ ਆ। ਉਹਨਾਂ ਦੀਆਂ ਵਰਦੀਆਂ ਧੂੜ ਨਾਲ ਢਕੀਆਂ ਹੋਈਆਂ ਸੀ। ਉਹਨਾਂ ਦੇ ਚਿਹਰਿਆਂ 'ਤੇ ਥਕਾਵਟ ਸੀ। ਜਿਵੇਂ ਹੀ ਗੁਰਜੰਟ ਸਿੰਘ ਨੇ ਫੌਜੀਆਂ ਨੂੰ ਦੇਖਿਆ ਤਾਂ ਉਹਦੇ ਹੱਥ ਇੱਕ ਪਲ ਲਈ ਰੁਕ ਗਏ। ਉਹਦੇ ਦਿਲ ਵਿੱਚ ਇੱਕੋ ਸਮੇਂ ਕਈ ਭਾਵਨਾਵਾਂ ਉੱਭਰ ਆਈਆਂ। ਉਹਨੂੰ ਆਪਣੇ ਪੁੱਤ ਦੀ ਯਾਦ ਆਉਣ ਲੱਗੀ। ਫੌਜ ਦੀ ਵਰਦੀ ਲਈ ਸਤਿਕਾਰ ਤੇ ਉਹਨਾਂ ਫੌਜੀਆਂ ਲਈ ਪਿਤਾ ਵਰਗਾ ਪਿਆਰ। ਉਹ ਤੁਰੰਤ ਆਪਣੀ ਰਸੋਈ ਵਿੱਚੋਂ ਬਾਹਰ ਆ ਗਿਆ। ਉਹ ਕਹਿਣ ਲੱਗਿਆ, "ਆਜੋ ਪੁੱਤ ਜੀ, ਆਓ।" ਉਹਦੀ ਆਵਾਜ਼ ਵਿੱਚ ਇੱਕ ਡੂੰਘੀ ਗਰਮਾਹਟ ਸੀ। ਫੌਜੀ ਬੈਂਚਾਂ 'ਤੇ ਬੈਠ ਗਏ। ਉਹਨਾਂ ਦਾ ਇੱਕ ਸੂਬੇਦਾਰ ਸੁਖਦੀਪ ਸਿੰਘ, ਉਸਨੇ ਗੁਰਜੰਟ ਸਿੰਘ ਨੂੰ ਪੁੱਛਿਆ, "ਬਾਬਾ ਜੀ, ਕੀ ਸਾਨੂੰ ਖਾਣਾ ਮਿਲ ਸਕਦਾ? ਫੌਜੀ ਬਹੁਤ ਭੁੱਖੇ ਆ। ਅਸੀਂ ਇੱਕ ਲੰਬੇ ਸਫ਼ਰ ਤੋਂ ਆਏ ਆਂ, ਅੱਗੇ ਦਾ ਸਫ਼ਰ ਵੀ ਕਰਨਾ। ਅਸੀਂ ਸਰਹੰਦ ਵੱਲ ਜਾ ਰਹੇ ਆਂ।" ਸਰਹੰਦ ਦਾ ਸ਼ਬਦ ਸੁਣ ਕੇ ਗੁਰਜੰਟ ਸਿੰਘ ਦੀ ਛਾਤੀ ਮਾਣ ਨਾਲ ਫੁੱਲ ਗਈ। ਉਹ ਕਹਿਣ ਲੱਗਿਆ, "ਹਾਂ-ਹਾਂ ਪੁੱਤ, ਕਿਉਂ ਨਹੀਂ? ਅੱਜ ਮੇਰੇ ਢਾਬੇ ਦੀ ਸ਼ਾਨ ਬਣ ਗਏ। ਮੇਰੇ ਢਾਬੇ ਉੱਤੇ ਦੇਸ਼ ਦੇ ਰੱਖਕ ਮਹਿਮਾਨ ਬਣ ਕੇ ਆਏ ਓ। ਤੁਸੀਂ ਲੋਕ ਆਪਣਾ ਮੂੰਹ-ਹੱਥ ਧੋਵੋ ਤੇ ਮੈਂ ਤੁਹਾਨੂੰ ਗਰਮ-ਗਰਮ ਖਾਣਾ ਪਰੋਸਦਾਂ।" ਫਿਰ ਅਗਲੇ ਇੱਕ ਘੰਟੇ ਲਈ ਗੁਰਜੰਟ ਸਿੰਘ ਆਪਣੀ ਉਮਰ ਤੇ ਥਕਾਵਟ ਨੂੰ ਭੁੱਲ ਜਾਂਦਾ। ਉਹ ਜੋਸ਼ ਨਾਲ ਕੰਮ ਕਰਦਾ, ਤਾਜ਼ੀਆਂ ਰੋਟੀਆਂ ਬਣਾਉਂਦਾ, ਦਾਲ ਵਿੱਚ ਘਰ ਦਾ ਬਣਿਆ ਹੋਇਆ ਮੱਖਣ ਮਿਲਾਉਂਦਾ। ਨਿਮਰਤ ਵੀ ਆਪਣੇ ਦਾਦੇ ਦੀ ਹੈਲਪ ਕਰ ਰਹੀ ਸੀ। ਉਹ ਇੱਧਰ-ਉੱਧਰ ਭੱਜ ਰਹੀ ਸੀ, ਸਾਰਿਆਂ ਨੂੰ ਪਾਣੀ ਦੇ ਰਹੀ ਸੀ। ਉਸ ਦੀਆਂ ਛੋਟੀਆਂ-ਛੋਟੀਆਂ ਅੱਖਾਂ ਵਿੱਚ ਫੌਜੀਆਂ ਲਈ ਡੂੰਘਾ ਸਤਿਕਾਰ ਸੀ। ਸੈਨਿਕਾਂ ਨੇ ਬਹੁਤ ਦਿਨਾਂ ਬਾਅਦ ਇੰਨਾ ਸਵਾਦ ਤੇ ਘਰ ਦਾ ਬਣਿਆ ਹੋਇਆ ਖਾਣਾ ਖਾਧਾ ਸੀ। ਸਾਰੇ ਬਹੁਤ ਜਾਣੇ ਖੁਸ਼ ਹੋ ਗਏ। ਖਾਣਾ ਖਾਣ ਤੋਂ ਬਾਅਦ ਸੂਬੇਦਾਰ ਸੁਖਦੀਪ ਸਿੰਘ ਗੁਰਜੰਟ ਦੇ ਕੋਲੇ ਬਿੱਲ ਭਰਨ ਲਈ ਆਉਂਦਾ। ਪੁੱਛਦਾ, "ਕਿੰਨੇ ਪੈਸੇ ਹੋ ਗਏ?" ਗੁਰਜੰਟ ਸਿੰਘ ਜੋ ਹੁਣ ਤੱਕ ਚੁੱਲ੍ਹੇ ਦੇ ਕੋਲੇ ਹੀ ਬੈਠੇ ਸੀ, ਜਦੋਂ ਉਹ ਸੂਬੇਦਾਰ ਨੇ ਬਿੱਲ ਪੁੱਛਿਆ ਤਾਂ ਗੁਰਜੰਟ ਸਿੰਘ ਨੇ ਆਪਣੇ ਹੱਥ ਜੋੜ ਲਏ ਤੇ ਕਹਿਣ ਲੱਗਿਆ, "ਨਹੀਂ-ਨਹੀਂ ਪੁੱਤ, ਪੈਸੇ ਨਹੀਂ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ। ਤੁਸੀਂ ਲੋਕ ਦੇਸ਼ ਦੀ ਰੱਖਿਆ ਲਈ ਆਪਣਾ ਘਰ-ਬਾਰ ਛੱਡ ਕੇ ਸਰਹੱਦਾਂ 'ਤੇ ਖੜ੍ਹੇ ਹੋ ਕੇ ਜੋ ਮੈਂ ਤੁਹਾਡੇ ਤੋਂ ਇੱਕ ਖਾਣੇ ਦੇ ਪੈਸੇ ਲਵਾਂ, ਇਹ ਮੇਰੇ ਨਿਯਮ ਦੇ ਉਲਟ ਹੈ। ਮੈਂ ਤੁਹਾਨੂੰ ਆਪਣੇ ਪੁੱਤਾਂ ਵਾਂਗ ਸਮਝਦਾਂ। ਮੇਰਾ ਪੁੱਤ ਵੀ ਤੁਹਾਡੀ ਤਰ੍ਹਾਂ ਫੌਜ ਵਿੱਚ ਸੀ। ਉਹ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਗਿਆ।" ਬਿਕਰਮ ਸਿੰਘ ਦੀ ਫੋਟੋ ਜੋ ਢਾਬੇ 'ਤੇ ਲੱਗੀ ਹੋਈ ਸੀ, ਉਹਦੇ ਵੱਲ ਇਸ਼ਾਰਾ ਕਰਕੇ ਗੁਰਜੰਟ ਸਿੰਘ ਕਹਿਣ ਲੱਗਦਾ ਹੈ। ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਪਰ ਸੂਬੇਦਾਰ ਕਹਿਣ ਲੱਗਦਾ ਹੈ ਕਿ ਅਸੀਂ ਮੁਫ਼ਤ ਵਿੱਚ ਨਹੀਂ ਖਾ ਸਕਦੇ, ਇਹ ਸਾਡੇ ਨਿਯਮ ਦੇ ਉਲਟ ਹੈ। ਤਾਂ ਗੁਰਜੰਟ ਸਿੰਘ ਕਹਿੰਦਾ, ਜਦੋਂ ਮੇਰਾ ਪੁੱਤ ਛੁੱਟੀ ਤੇ ਘਰ ਆਉਂਦਾ ਸੀ, ਉਹ ਵੀ ਤੁਹਾਡੇ ਵਾਂਗ ਹੀ ਇਸੇ ਤਰ੍ਹਾਂ ਢਾਬੇ ਤੇ ਬਹਿ ਕੇ ਰੋਟੀ ਖਾਂਦਾ ਸੀ। ਅੱਜ ਤੁਹਾਨੂੰ ਇਸ ਤਰ੍ਹਾਂ ਵਰਦੀ ਵਿੱਚ ਦੇਖ ਕੇ ਮੈਨੂੰ ਮੇਰੇ ਪੁੱਤ ਦੀ ਯਾਦ ਆ ਗਈ। ਇਹ ਕਹਿੰਦੇ ਹੋਏ ਗੁਰਜੰਟ ਸਿੰਘ ਰੋਣ ਲੱਗਦਾ। ਭਾਵੁਕ ਮਾਨ ਉਹ ਕਹਿੰਦਾ ਕਿ ਤੁਸੀਂ ਸਾਰੇ ਮੈਨੂੰ ਵਿਕਰਮ ਵਾਂਗ ਹੀ ਲੱਗਦੇ ਹੋ। ਅੱਜ ਤੁਸੀਂ ਇੱਥੇ ਬਹਿ ਕੇ ਰੋਟੀ ਖਾਧੀ, ਮੈਨੂੰ ਇਸੇ ਤਰ੍ਹਾਂ ਲੱਗਿਆ ਜਿਵੇਂ ਮੇਰਾ ਪੁੱਤ ਵਾਪਸ ਆ ਗਿਆ। ਉਹ ਤੁਹਾਡੇ ਰੂਪ ਵਿੱਚ ਇੱਥੇ ਮੇਰੇ ਢਾਬੇ ਤੇ ਬੈਠਾ ਰੋਟੀ ਖਾ ਰਿਹਾ ਹੋਵੇ। ਇੱਕ ਪਿਤਾ ਆਪਣੇ ਬੱਚੇ ਤੋਂ ਪੈਸਾ ਕਿਸ ਤਰ੍ਹਾਂ ਲੈ ਸਕਦਾ? ਸੂਬੇਦਾਰ ਸੁਖਦੀਪ ਨੇ ਅੱਗੇ ਵਧ ਕੇ ਗੁਰਜੰਟ ਸਿੰਘ ਨੂੰ ਜੱਫੀ ਪਾ ਲਈ। ਕਹਿਣ ਲੱਗਿਆ, ਤੁਸੀਂ ਸਿਰਫ਼ ਇੱਕ ਢਾਬੇ ਦੇ ਮਾਲਕ ਨਹੀਂ, ਤੁਸੀਂ ਇੱਕ ਸੱਚੇ ਦੇਸ਼ ਭਗਤ ਹੋ, ਇੱਕ ਮਹਾਨ ਪਿਤਾ। ਦੇਸ਼ ਨੂੰ ਤੁਹਾਡੇ ਵਰਗੇ ਲੋਕਾਂ ਦੀ ਬਹੁਤ ਲੋੜ ਹੈ। ਉਸਨੇ ਬਹੁਤ ਜ਼ੋਰ ਪਾਇਆ, ਪਰ ਗੁਰਜੰਟ ਸਿੰਘ ਨੇ ਉਸ ਤੋਂ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਸੁਖਦੀਪ ਸਿੰਘ ਨੇ ਆਪਣੀ ਜੇਬ ਵਿੱਚੋਂ ਇੱਕ ਛੋਟਾ ਜਿਹਾ ਫੌਜੀ ਦਾ ਨਿਸ਼ਾਨ ਕੱਢਿਆ ਤੇ ਗੁਰਜੰਟ ਸਿੰਘ ਦੇ ਹੱਥ ਵਿੱਚ ਦੇ ਦਿੱਤਾ। ਉਸਨੇ ਕਿਹਾ, ਬਾਪੂ ਜੀ, ਇਸ ਨੂੰ ਆਪਣੇ ਕੋਲ ਰੱਖਿਓ। ਇਹ ਸਾਡੇ ਵੱਲੋਂ ਤੁਹਾਨੂੰ ਇੱਕ ਨਿੱਕਾ ਜਿਹਾ ਸਨਮਾਨ ਹੈ। ਅਸੀਂ ਵਾਅਦਾ ਕਰਦੇ ਹਾਂ, ਜਦੋਂ ਵੀ ਕਦੇ ਅਸੀਂ ਸੜਕ ਉੱਤੋਂ ਦੀ ਲੰਘਾਂਗੇ, ਤੁਹਾਡੇ ਦੁਆਰਾ ਬਣਾਈਆਂ ਗਈਆਂ ਰੋਟੀਆਂ ਨੂੰ ਜ਼ਰੂਰ ਖਾਵਾਂਗੇ। ਫਿਰ ਫੌਜੀ ਟਰੱਕਾਂ ਵਿੱਚ ਬੈਠ ਕੇ ਚਲੇ ਗਏ। ਗੁਰਜੰਟ ਸਿੰਘ ਦੀਆਂ ਅੱਖਾਂ ਵਿੱਚ ਸੰਤੁਸ਼ਟੀ ਤੇ ਸ਼ਾਂਤੀ ਦੀ ਇੱਕ ਅਜੀਬ ਜਿਹੀ ਭਾਵਨਾ ਦਿਸ ਰਹੀ ਸੀ। ਉਸ ਨੂੰ ਉਸ ਦਿਨ ਇਹ ਮਹਿਸੂਸ ਹੋਇਆ ਕਿ ਉਸਨੇ ਬਹੁਤ ਸਾਰਾ ਪੈਸਾ ਕਮਾ ਲਿਆ। ਫੌਜੀਆਂ ਦੇ ਜਾਣ ਤੋਂ ਬਾਅਦ ਜ਼ਿੰਦਗੀ ਦੁਬਾਰਾ ਆਪਣੀ ਰਫ਼ਤਾਰ ਤੇ ਆ ਗਈ। ਗੁਰਜੰਟ ਸਿੰਘ ਦੀਆਂ ਮੁਸ਼ਕਲਾਂ ਦਿਨੋਂ-ਬਦਿਨ ਵਧ ਰਹੀਆਂ ਸਨ। ਕੁਝ ਹਫ਼ਤਿਆਂ ਬਾਅਦ ਮਾਨਸੂਨ ਵੀ ਆ ਗਿਆ। ਇਸ ਸਾਲ ਮੀਂਹ ਨੇ ਸਾਰੇ ਰਿਕਾਰਡ ਤੋੜ ਦਿੱਤੇ। ਗੁਰਜੰਟ ਸਿੰਘ ਦਾ ਪੁਰਾਣਾ ਢਾਬਾ ਇੱਕ ਝਟਕਾ ਵੀ ਨਹੀਂ ਝੱਲ ਸਕਿਆ। ਮੀਂਹ ਪੈਣ ਨਾਲ ਛੱਤ ਵਿੱਚ ਕਈ ਥਾਵਾਂ ਤੇ ਛੇਕ ਹੋ ਗਏ। ਪਾਣੀ ਅੰਦਰ ਰਸਣ ਲੱਗਿਆ। ਰਸੋਈ ਵਿੱਚ ਰਾਸ਼ਨ, ਦਾਲਾਂ ਸਭ ਗਿੱਲੇ ਹੋਣ ਕਰਕੇ ਖ਼ਰਾਬ ਹੋਣ ਲੱਗੇ। ਬੈਠਣ ਲਈ ਬੈਂਚ ਵੀ ਗਿੱਲੇ ਰਹਿੰਦੇ। ਢਾਬੇ ਦੀ ਅਜਿਹੀ ਹਾਲਤ ਦੇਖ ਕੇ ਗਾਹਕਾਂ ਦਾ ਆਉਣਾ ਘੱਟ ਗਿਆ ਤੇ ਆਉਣ ਵਾਲੇ ਗਾਹਕ ਵੀ ਛੱਤ ਨੂੰ ਲੀਕ ਦੇਖ ਕੇ ਵਾਪਸ ਚਲੇ ਜਾਂਦੇ। ਗੁਰਜੰਟ ਸਿੰਘ ਦੀ ਕਮਾਈ ਹੁਣ ਲਗਭਗ ਬੰਦ ਹੋ ਗਈ ਸੀ। ਘਰ ਵਿੱਚ ਵੀ ਭੁੱਖਮਰੀ ਦੀ ਸਥਿਤੀ ਆ ਗਈ ਸੀ। ਨਿਮਰਤ ਦੀ ਸਕੂਲ ਦੀ ਫੀਸ ਦਾ ਸਮਾਂ ਵੀ ਨੇੜੇ ਹੋ ਰਿਹਾ ਸੀ। ਗੁਰਜੰਟ ਸਿੰਘ ਨੂੰ ਹੋਰ ਕੁਝ ਨਾ ਸੁੱਝਿਆ ਤਾਂ ਉਸਨੇ ਆਪਣੇ ਢਾਬੇ ਦੇ ਕਾਗਜ਼ ਗਿਰਵੀ ਰੱਖ ਕੇ ਪਿੰਡ ਦੇ ਇੱਕ ਸ਼ਾਹੂਕਾਰ ਤੋਂ ਪੰਜਾਹ ਹਜ਼ਾਰ ਦਾ ਕਰਜ਼ਾ ਚੱਕ ਲਿਆ। ਸ਼ਾਹੂਕਾਰ ਬਹੁਤ ਹੀ ਲਾਲਚੀ ਤੇ ਪੱਥਰ-ਦਿਲ ਇਨਸਾਨ ਸੀ। ਉਸਦੀ ਨਜ਼ਰ ਗੁਰਜੰਟ ਸਿੰਘ ਦੇ ਢਾਬੇ ਤੇ ਬਹੁਤ ਸਮੇਂ ਤੋਂ ਸੀ, ਜੋ ਕਿ ਹਾਈਵੇ ਦੀ ਮੁੱਖ ਸੜਕ ਤੇ ਸੀ। ਨਿਮਰਤ ਦੀ ਫੀਸ ਕਰਜ਼ੇ ਦੇ ਪੈਸੇ ਨਾਲ ਅਦਾ ਕਰ ਦਿੱਤੀ, ਪਰ ਘਰ ਦੇ ਖਰਚੇ, ਢਾਬੇ ਦੀ ਮੁਰੰਮਤ ਦਾ ਕੰਮ ਹਜੇ ਵੀ ਬਾਕੀ ਸੀ। ਢਾਬੇ ਉੱਤੇ ਗੁਰਜੰਟ ਸਿੰਘ ਨੇ ਆਪ ਹੀ ਤਰਪਾਲਾਂ ਪਾ ਕੇ ਉਸ ਦੀ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਕਾਫ਼ੀ ਨਹੀਂ ਸੀ। ਦੋ ਮਹੀਨੇ ਬੀਤ ਗਏ। ਸ਼ਾਹੂਕਾਰ ਹੁਣ ਆਪਣੇ ਪੈਸੇ ਮੰਗਣ ਲੱਗਿਆ। ਉਹ ਰੋਜ਼ ਹੀ ਢਾਬੇ ਤੇ ਆਉਂਦਾ, ਗੁਰਜੰਟ ਸਿੰਘ ਨੂੰ ਬੇਇੱਜ਼ਤ ਕਰਦਾ।
ਨਾਲੇ ਕਹਿੰਦਾ, ਤੁਸੀਂ ਮੇਰੇ ਪੈਸੇ ਕਦੋਂ ਵਾਪਸ ਕਰੋਗੇ, ਨਹੀਂ ਤਾਂ ਇਹ ਢਾਬਾ ਖਾਲੀ ਕਰ ਦਿਓ, ਹੁਣ ਇਹ ਮੇਰਾ। ਗੁਰਜੰਟ ਸਿੰਘ ਦੋ ਤਿੰਨ ਵਾਰ ਉਸ ਸ਼ਾਹੂਕਾਰ ਦੀਆਂ ਮਿੰਨਤਾਂ ਕਰਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਥੋੜ੍ਹਾ ਸਮਾਂ ਹੋਰ ਦਿੱਤਾ ਜਾਵੇ, ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੇਵਾਂਗਾ। ਹੁਣ ਇਸ ਗੱਲ ਨੂੰ ਦਸ ਦਿਨ ਬੀਤ ਚੁੱਕੇ ਸੀ। ਦਸ ਦਿਨਾਂ ਬਾਅਦ ਉਸ ਸ਼ਾਹੂਕਾਰ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਉਹ ਆਪਣੇ ਦੋ ਗੁੰਡਿਆਂ ਨਾਲ ਆਇਆ ਤੇ ਢਾਬੇ ਦਾ ਸਮਾਨ ਕੱਢ ਕੇ ਬਾਹਰ ਸੁੱਟਣ ਲੱਗਿਆ। ਇਹ ਦੇਖ ਕੇ ਨਿਮਰਤ ਵੀ ਡਰ ਗਈ। ਉਹ ਆਪਣੇ ਦਾਦੇ ਨਾਲ ਚਿਪਕ ਗਈ। ਗੁਰਜੰਟ ਸਿੰਘ ਨੇ ਉਸ ਸ਼ਾਹੂਕਾਰ ਅੱਗੇ ਬਹੁਤ ਹੱਥ ਜੋੜੇ, ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਸ਼ਾਹੂਕਾਰ ਪੱਥਰ ਦਿਲ ਇਨਸਾਨ ਸੀ। ਉਸ ਨੂੰ ਬਿਲਕੁਲ ਵੀ ਤਰਸ ਨਹੀਂ ਆਇਆ। ਉਹ ਕਹਿਣ ਲੱਗਿਆ, ਮੈਨੂੰ ਮੇਰੇ ਪੈਸੇ ਵਾਪਸ ਚਾਹੀਦੇ ਆ। ਮੈਂ ਤੁਹਾਨੂੰ ਦਸ ਦਿਨ ਦਾ ਹੋਰ ਸਮਾਂ ਦਿੰਨਾ। ਜੇ ਤੂੰ ਮੇਰੇ ਪੈਸੇ ਵਿਆਜ ਸਮੇਤ ਵਾਪਸ ਨਾ ਕੀਤੇ ਤਾਂ ਗਿਆਰ੍ਹਵੇਂ ਦਿਨ ਤੂੰ ਤੇ ਤੇਰੀ ਪੋਤੀ ਸੜਕ 'ਤੇ ਹੋਵੋਗੇ। ਇਹ ਸੁਣ ਕੇ ਗੁਰਜੰਟ ਸਿੰਘ ਦੀਆਂ ਅੱਖਾਂ ਮੂਹਰੇ ਹਨੇਰਾ ਛਾ ਗਿਆ। ਉਹ ਆਪਣੇ ਢਾਬੇ ਨੂੰ ਕਿਸੇ ਵੀ ਹਾਲਤ ਵਿੱਚ ਬਚਾਉਣਾ ਚਾਹੁੰਦਾ ਸੀ, ਕਿਉਂਕਿ ਇਹ ਢਾਬਾ ਉਸ ਦੇ ਸ਼ਹੀਦ ਪੁੱਤ ਦੀ ਆਖਰੀ ਨਿਸ਼ਾਨੀ ਸੀ। ਪਰ ਗੁਰਜੰਟ ਸਿੰਘ ਆਪਣੇ ਆਪ ਨੂੰ ਬਹੁਤ ਹੀ ਬੇਵੱਸ ਮਹਿਸੂਸ ਕਰ ਰਿਹਾ ਸੀ। ਦਸ ਦਿਨ ਬੀਤਣ ਵਾਲੇ ਸਨ, ਪਰ ਕਿਤੋਂ ਵੀ ਪੈਸਿਆਂ ਦਾ ਕੋਈ ਇੰਤਜ਼ਾਮ ਨਹੀਂ ਹੋਇਆ। ਗਿਆਰ੍ਹਵੇਂ ਦਿਨ ਉਹ ਸ਼ਾਹੂਕਾਰ ਫਿਰ ਆਉਂਦਾ। ਉਹ ਆਪਣੇ ਨਾਲ ਦੋ ਗੁੰਡੇ ਅੱਜ ਵੀ ਲੈ ਕੇ ਆਇਆ ਸੀ। ਉਸ ਦੇ ਗੁੰਡੇ ਢਾਬੇ ਦਾ ਸਮਾਨ ਕੱਢ ਕੇ ਬਾਹਰ ਸੁੱਟਣ ਲੱਗਦੇ ਨੇ। ਅਚਾਨਕ ਹੀ ਉਸ ਸੜਕ 'ਤੇ ਕਈ ਕਾਰਾਂ ਦੇ ਹਾਰਨ ਇੱਕੋ ਸਮੇਂ ਵੱਜਣ ਲੱਗਦੇ ਨੇ। ਗੁਰਜੰਟ ਸਿੰਘ ਨੇ ਕਈ ਵੱਡੇ ਫੌਜੀ ਟਰੱਕ ਤੇ ਜੀਪਾਂ ਦਾ ਇੱਕ ਲੰਬਾ ਕਾਫ਼ਲਾ ਆਪਣੇ ਢਾਬੇ ਵੱਲ ਆਉਂਦਾ ਦੇਖਿਆ। ਉਸਨੇ ਸੋਚਿਆ ਕਿ ਸ਼ਾਇਦ ਹੋਰ ਸੈਨਿਕ ਆ ਰਹੇ ਹੋਣਗੇ। ਪਰ ਇਹ ਕਾਫ਼ਲਾ ਸਿੱਧਾ ਉਹਦੇ ਢਾਬੇ ਦੇ ਸਾਹਮਣੇ ਆ ਕੇ ਰੁਕਦਾ। ਸੂਬੇਦਾਰ ਸੁਖਦੀਪ ਆਪਣੀ ਜੀਪ ਵਿੱਚੋਂ ਬਾਹਰ ਉਤਰਦਾ ਹੈ, ਪਰ ਅੱਜ ਉਹ ਇਕੱਲਾ ਨਹੀਂ ਸੀ। ਉਹਦੇ ਨਾਲ ਇੱਕ ਹੋਰ ਅਫ਼ਸਰ ਸੀ। ਉਹਦੇ ਮੋਢਿਆਂ 'ਤੇ ਕਰਨਲ ਦੇ ਸਿਤਾਰੇ ਚਮਕ ਰਹੇ ਸੀ। ਸੁਖਦੀਪ ਸਿੰਘ ਨੇ ਅੱਗੇ ਵਧ ਕੇ ਗੁਰਜੰਟ ਸਿੰਘ ਦੇ ਪੈਰ ਛੂਹੇ ਤੇ ਕਿਹਾ, ਬਾਪੂ ਜੀ, ਅਸੀਂ ਆਪਣਾ ਵਾਅਦਾ ਪੂਰਾ ਕਰਨ ਆਏ ਹਾਂ। ਗੁਰਜੰਟ ਸਿੰਘ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ। ਉਸ ਸਮੇਂ ਉਹ ਸ਼ਾਹੂਕਾਰ ਵੀ ਬਾਹਰ ਆ ਜਾਂਦਾ। ਗੁਰਜੰਟ ਸਿੰਘ ਨੂੰ ਫਿਰ ਡਰਾਉਂਦਾ ਧਮਕਾਉਂਦਾ ਹੈ ਕਿ ਮੇਰਾ ਢਾਬਾ ਖਾਲੀ ਕਰ ਦੇ। ਸੁਖਦੀਪ ਸਿੰਘ ਉਸ ਨੂੰ ਪੁੱਛਦਾ ਹੈ ਕਿ ਇਹ ਢਾਬਾ ਤੇਰਾ ਕਦੋਂ ਦਾ ਹੋ ਗਿਆ? ਸੁਖਦੀਪ ਸਿੰਘ ਨੇ ਉਸ ਨੂੰ ਬੜੀ ਸਖ਼ਤ ਆਵਾਜ਼ ਵਿੱਚ ਪੁੱਛਿਆ ਸੀ। ਇਹ ਸੁਣ ਕੇ ਉਹ ਸ਼ਾਹੂਕਾਰ ਕਹਿਣ ਲੱਗਿਆ, ਇਸ ਬੁੱਢੇ ਆਦਮੀ ਨੇ ਮੇਰੇ ਤੋਂ ਕਰਜ਼ਾ ਲਿਆ ਸੀ, ਪਰ ਹੁਣ ਇਹ ਆਪਣਾ ਕਰਜ਼ਾ ਵਾਪਸ ਨਹੀਂ ਕਰ ਰਿਹਾ। ਇਹ ਢਾਬਾ ਹੁਣ ਮੇਰਾ। ਕਰਨਲ ਸਾਹਿਬ, ਜੋ ਕਿ ਹੁਣ ਚੁੱਪਚਾਪ ਸਭ ਕੁਝ ਸੁਣ ਰਹੇ ਸੀ, ਉਹ ਅੱਗੇ ਵਧੇ। ਉਸਨੇ ਕਿਹਾ, ਇਹਨੇ ਕਿੰਨਾ ਕਰਜ਼ਾ ਲਿਆ ਸੀ? ਜਦੋਂ ਕਰਨਲ ਨੇ ਇਸ ਤਰ੍ਹਾਂ ਪੁੱਛਿਆ ਤਾਂ ਉਹ ਸ਼ਾਹੂਕਾਰ ਕਹਿਣ ਲੱਗਿਆ, ਪੰਜਾਹ ਹਜ਼ਾਰ ਦਾ ਕਰਜ਼ਾ ਲਿਆ ਸੀ। ਇਹ ਸੁਣ ਕੇ ਕਰਨਲ ਆਪਣੇ ਇੱਕ ਫੌਜੀ ਨੂੰ ਇਸ਼ਾਰੇ ਨਾਲ ਬੁਲਾਉਂਦਾ ਹੈ। ਉਹ ਉਸ ਨੂੰ ਪੰਜਾਹ ਹਜ਼ਾਰ ਰੁਪਇਆ ਕੱਢਣ ਲਈ ਕਹਿੰਦਾ ਹੈ। ਫੌਜੀ ਕਰਨਲ ਨੂੰ ਪੰਜਾਹ ਹਜ਼ਾਰ ਰੁਪਇਆ ਕੱਢ ਕੇ ਦਿੰਦਾ ਹੈ। ਕਰਨਲ ਪੰਜਾਹ ਹਜ਼ਾਰ ਰੁਪਇਆ ਸ਼ਾਹੂਕਾਰ ਨੂੰ ਦਿੰਦਾ ਹੋਇਆ ਕਹਿੰਦਾ ਹੈ, ਆਹ ਲੈ ਆਪਣਾ ਕਰਜ਼ਾ, ਅੱਜ ਤੋਂ ਬਾਅਦ ਤੂੰ ਇਸ ਢਾਬੇ ਦੇ ਨੇੜੇ ਨਹੀਂ ਦਿਸਣਾ ਚਾਹੀਦਾ। ਜਦੋਂ ਕਰਨਲ ਇਹ ਸਭ ਕੁਝ ਬੜੀ ਹੀ ਗੰਭੀਰ ਆਵਾਜ਼ ਵਿੱਚ ਕਹਿੰਦਾ ਹੈ ਤਾਂ ਉਹ ਸ਼ਾਹੂਕਾਰ ਬਿਨਾਂ ਕੋਈ ਹੋਰ ਸਵਾਲ ਜਵਾਬ ਕੀਤੇ ਆਪਣੇ ਗੁੰਡਿਆਂ ਨੂੰ ਲੈ ਕੇ ਵਾਪਸ ਚਲਾ ਜਾਂਦਾ ਹੈ। ਗੁਰਜੰਟ ਸਿੰਘ ਤੇ ਨਿਮਰਤ ਹੈਰਾਨੀ ਨਾਲ ਚੁੱਪਚਾਪ ਇਹ ਸਭ ਕੁਝ ਦੇਖਣ ਲੱਗਦੇ ਆ। ਕਰਨਲ ਸਾਹਿਬ ਹੁਣ ਗੁਰਜੰਟ ਵੱਲ ਮੁੜਦਾ ਹੈ। ਉਸਦੇ ਚਿਹਰੇ 'ਤੇ ਇੱਕ ਨਰਮ ਜਿਹੀ ਮੁਸਕਰਾਹਟ ਸੀ। ਉਹ ਕਹਿਣ ਲੱਗਿਆ, ਬਾਪੂ ਜੀ, ਸਾਨੂੰ ਮਾਫ਼ ਕਰ ਦਿਓ, ਸਾਨੂੰ ਆਉਣ ਵਿੱਚ ਦੇਰੀ ਹੋ ਗਈ।
ਪਰ ਗੁਰਜੰਟ ਸਿੰਘ ਕਹਿੰਦਾ ਹੈ ਕਿ ਨਹੀਂ, ਅੱਜ ਤੁਸੀਂ ਮੇਰੀ ਇੱਜ਼ਤ ਬਚਾ ਲਈ, ਮੈਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ। ਤੁਹਾਡਾ ਬਹੁਤ-ਬਹੁਤ ਧੰਨਵਾਦ। ਪਰ ਸੂਬੇਦਾਰ ਸੁਖਦੀਪ ਸਿੰਘ ਕਹਿਣ ਲੱਗਦਾ ਹੈ ਕਿ ਅਸੀਂ ਕੋਈ ਅਹਿਸਾਨ ਨਹੀਂ ਕੀਤਾ। ਅਸੀਂ ਤਾਂ ਸਿਰਫ਼ ਆਪਣਾ ਕਰਜ਼ਾ ਵਾਪਸ ਕੀਤਾ। ਅਸੀਂ ਤਾਂ ਆਪਣਾ ਕਰਜ਼ਾ ਲਾਹੁਣ ਆਏ ਸੀ। ਉਸ ਦਿਨ ਤੁਸੀਂ ਸਾਨੂੰ ਬਿਨਾਂ ਪੈਸਿਆਂ ਤੋਂ ਰੋਟੀ ਖਵਾਈ ਸੀ। ਉਸ ਦਿਨ ਸਾਡੇ ਵੀਹ ਫੌਜੀਆਂ ਨੂੰ ਖਾਣਾ ਖਵਾਇਆ ਸੀ। ਅੱਜ ਸਾਡੇ ਕੋਲ ਵੀਹ ਨਹੀਂ, ਸਗੋਂ ਦੋ ਸੌ ਫੌਜੀ ਹਨ। ਅਸੀਂ ਸਾਰੇ ਅੱਜ ਇੱਥੇ ਖਾਵਾਂਗੇ, ਪਰ ਇਸ ਟੁੱਟੇ ਹੋਏ ਢਾਬੇ ਵਿੱਚ ਨਹੀਂ, ਅਸੀਂ ਇਸ ਨੂੰ ਦੁਬਾਰਾ ਬਣਾਵਾਂਗੇ। ਕਰਨਲ ਨੇ ਉਹ ਫੋਲਡਰ ਖੋਲ੍ਹਿਆ ਜਿਸ ਵਿੱਚ ਇੱਕ ਇਮਾਰਤ ਦਾ ਨਕਸ਼ਾ ਸੀ। ਉਸਨੇ ਕਿਹਾ, ਬਾਪੂ ਜੀ, ਭਾਰਤੀ ਫੌਜ ਨੇ ਫੈਸਲਾ ਕੀਤਾ ਕਿ ਉਹ ਤੁਹਾਡੇ ਢਾਬੇ ਨੂੰ ਬਣਾਵੇਗੀ। ਅਸੀਂ ਇੱਥੇ ਇੱਕ ਨਵਾਂ, ਵੱਡਾ ਤੇ ਆਧੁਨਿਕ ਢਾਬਾ ਬਣਾਵਾਂਗੇ। ਇਹ ਢਾਬਾ ਸਿਰਫ਼ ਢਾਬਾ ਨਹੀਂ, ਸਗੋਂ ਇਸ ਹਾਈਵੇ 'ਤੇ ਫੌਜੀ ਦਾ ਇੱਕ ਆਰਾਮ ਸਥਾਨ ਹੋਵੇਗਾ। ਇੱਥੋਂ ਲੰਘਣ ਵਾਲਾ ਹਰ ਫੌਜੀ ਕਾਫ਼ਲਾ ਇੱਥੇ ਰੁਕੇਗਾ, ਖਾਣਾ ਖਾਵੇਗਾ। ਸਾਰਾ ਠੇਕਾ ਤੁਹਾਨੂੰ ਦਿੱਤਾ ਜਾਵੇਗਾ। ਹਰ ਮਹੀਨੇ ਇੱਕ ਨਿਸ਼ਚਿਤ ਆਮਦਨੀ ਮਿਲੇਗੀ। ਗੁਰਜੰਟ ਸਿੰਘ ਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸਨੇ ਕਿਹਾ, ਬਾਪੂ ਜੀ, ਇਹ ਢਾਬੇ ਦਾ ਨਾਮ ਹੁਣ ਸ਼ੇਰਾ ਪੰਜਾਬ ਫੌਜੀ ਢਾਬਾ ਨਹੀਂ, ਅੱਜ ਤੋਂ ਇਸ ਦਾ ਨਾਮ ਸ਼ਹੀਦ ਕੈਪਟਨ ਬਿਕਰਮ ਸਿੰਘ ਯਾਦਗਾਰੀ ਢਾਬਾ ਹੋਵੇਗਾ। ਇਹ ਸਾਡੀ ਫੌਜ ਵੱਲੋਂ ਤੁਹਾਡੇ ਬਹਾਦਰ ਪੁੱਤ ਨੂੰ ਇੱਕ ਛੋਟੀ ਜਿਹੀ ਸ਼ਰਧਾਂਜਲੀ ਹੈ। ਇਹ ਸੁਣ ਕੇ ਗੁਰਜੰਟ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗਦੇ ਨੇ। ਉਹ ਜ਼ਮੀਨ 'ਤੇ ਬੈਠ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਅੱਜ ਉਸ ਦੇ ਸ਼ਹੀਦ ਪੁੱਤ ਨੂੰ ਇੰਨਾ ਵੱਡਾ ਸਨਮਾਨ ਮਿਲ ਰਿਹਾ ਸੀ। ਪਰ ਇਹ ਤੋਹਫ਼ੇ ਅਜੇ ਖ਼ਤਮ ਨਹੀਂ ਹੋਏ ਸਨ। ਕਰਨਲ ਸਾਹਬ ਨਿਮਰਤ ਕੋਲ ਜਾਂਦੇ ਨੇ, ਉਹਦੇ ਸਿਰ 'ਤੇ ਹੱਥ ਰੱਖਦੇ ਹੋਏ ਕਹਿੰਦੇ ਆ, ਬੇਟੀ, ਤੂੰ ਡਾਕਟਰ ਬਣਨਾ ਚਾਹੁੰਦੀ ਆਂ? ਨਿਮਰਤ ਨੇ ਝਿਜਕਦੇ ਹੋਏ ਸਿਰ ਹਿਲਾਇਆ। ਉਸਨੇ ਕਿਹਾ, ਅੱਜ ਤੋਂ ਭਾਰਤੀ ਫੌਜ ਤੁਹਾਡੀ ਪੜ੍ਹਾਈ ਦੀ ਪੂਰੀ ਜ਼ਿੰਮੇਵਾਰੀ ਲਵੇਗੀ। ਹੁਣ ਤੁਹਾਡਾ ਖਾਣਾ, ਫੀਸ ਤੇ ਰਹਿਣ-ਸਹਿਣ ਦਾ ਸਾਰਾ ਖ਼ਰਚਾ ਭਾਰਤੀ ਫੌਜ ਦੀ ਜ਼ਿੰਮੇਵਾਰੀ ਹੈ। ਤੁਸੀਂ ਬੱਸ ਮਨ ਲਗਾ ਕੇ ਪੜ੍ਹਾਈ ਕਰੋ, ਇੱਕ ਵਧੀਆ ਡਾਕਟਰ ਬਣ ਕੇ ਦੇਸ਼ ਦੀ ਸੇਵਾ ਕਰੋ। ਇਹ ਇੱਕ ਸੁਪਨਾ ਸੀ ਜੋ ਸੱਚ ਹੋ ਰਿਹਾ ਸੀ। ਨਿਮਰਤ ਤੇ ਗੁਰਜੰਟ ਦੋਨੇ ਰੋ ਰਹੇ ਸਨ, ਪਰ ਇਹ ਹੰਝੂ ਉਹਨਾਂ ਦੀ ਬੇਬਸੀ ਦੇ ਨਹੀਂ, ਸਗੋਂ ਖੁਸ਼ੀ ਤੇ ਸ਼ੁਕਰਾਨੇ ਦੇ ਸਨ। ਅਗਲੇ ਕੁਝ ਮਹੀਨਿਆਂ ਵਿੱਚ ਉਹ ਟੁੱਟੇ-ਫੁੱਟੇ ਢਾਬੇ ਦੀ ਥਾਂ 'ਤੇ ਇੱਕ ਸ਼ਾਨਦਾਰ, ਵੱਡਾ, ਸਾਫ਼-ਸੁਥਰਾ ਢਾਬਾ ਬਣ ਗਿਆ ਸੀ। ਸੀਨੀਅਰ ਫੌਜੀ ਅਧਿਕਾਰੀ ਉਸ ਦਾ ਉਦਘਾਟਨ ਕਰਨ ਆਏ ਸਨ। ਗੁਰਜੰਟ ਸਿੰਘ ਨੇ ਆਪਣੇ ਹੱਥਾਂ ਨਾਲ ਰਿਬਨ ਕੱਟਿਆ। ਢਾਬੇ ਦੇ ਮੁੱਖ ਕੰਧ 'ਤੇ ਕੈਪਟਨ ਬਿਕਰਮ ਸਿੰਘ ਦੀ ਇੱਕ ਵੱਡੀ ਤਸਵੀਰ ਲਗਾਈ ਗਈ। ਗੁਰਜੰਟ ਸਿੰਘ ਅਜੇ ਵੀ ਉਸ ਢਾਬੇ 'ਤੇ ਕੰਮ ਕਰਦਾ ਹੈ, ਪਰ ਹੁਣ ਉਹ ਇੱਕ ਬੇਸਹਾਰਾ ਬੁੱਢਾ ਢਾਬਾ ਮਾਲਕ ਨਹੀਂ, ਸਗੋਂ ਇੱਕ ਸਤਿਕਾਰਯੋਗ ਆਦਮੀ ਹੈ। ਉਹ ਹਜੇ ਵੀ ਹਰ ਫੌਜੀ ਨੂੰ ਉਸੇ ਪਿਆਰ ਤੇ ਆਪਣੇਪਣ ਨਾਲ ਖਾਣਾ ਖਵਾਉਂਦਾ। ਉਸ ਦੀਆਂ ਅੱਖਾਂ ਵਿੱਚ ਚਿੰਤਾ ਦੀਆਂ ਲਕੀਰਾਂ ਨਹੀਂ ਸਨ, ਮਾਣ, ਸੰਤੁਸ਼ਟੀ ਦੀ ਚਮਕ ਸੀ। ਨਿਮਰਤ ਵੀ ਡਾਕਟਰ ਦੀ ਪੜ੍ਹਾਈ ਕਰਨ ਲਈ ਚਲੀ ਗਈ ਸੀ। ਜਦੋਂ ਉਹ ਛੁੱਟੀ ਵਿੱਚ ਆਉਂਦੀ ਤਾਂ ਆਪਣੇ ਦਾਦੇ ਦੀ ਮਦਦ ਕਰਨ ਲਈ ਢਾਬੇ 'ਤੇ ਪਹੁੰਚ ਜਾਂਦੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੇਸ਼ ਭਗਤੀ ਤੇ ਭਲਾਈ ਦਾ ਕੋਈ ਵੀ ਕੰਮ, ਭਾਵੇਂ ਉਹ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਕਦੇ ਵੀ ਵਿਅਰਥ ਨਹੀਂ ਜਾਂਦਾ। ਗੁਰਜੰਟ ਸਿੰਘ ਨੇ ਭੁੱਖੇ ਫੌਜੀਆਂ ਨੂੰ ਇੱਕ ਵਾਰ ਖਾਣਾ ਖਵਾਇਆ ਸੀ, ਪਰ ਬਦਲੇ ਵਿੱਚ ਭਾਰਤੀ ਫੌਜ ਨੇ ਉਸ ਨੂੰ ਤੇ ਉਸ ਦੀ ਪੋਤੀ ਨੂੰ ਜੀਵਨ ਭਰ ਸਤਿਕਾਰ ਤੇ ਸੁਰੱਖਿਆ ਦਿੱਤੀ। ਉਹ ਸਾਬਤ ਕਰਦਾ ਹੈ ਕਿ ਭਾਰਤੀ ਫੌਜ ਨਾ ਸਿਰਫ਼ ਸਰਹੱਦਾਂ ਦੀ ਰਾਖੀ ਕਰਨੀ ਜਾਣਦਾ ਹੈ, ਸਗੋਂ ਆਪਣੇ ਦੇਸ਼ ਦੇ ਸੱਚੇ ਦੇਸ਼ ਭਗਤਾਂ ਦੀ ਸਨਮਾਨ ਦੀ ਰੱਖਿਆ ਕਰਨੀ ਵੀ ਜਾਣਦਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।